ਸੁਣਾਈ ਹੈ। ਜੇਕਰ ਉਹ ਇੱਧਰ ਉੱਧਰ ਨੇ, ਉਹਨਾਂ ਨੂੰ ਬੇਨਤੀ ਹੈ ਉਹ ਸਟੇਜ ਤੇ ਮੰਚ ਦੇ ਕੋਲ ਪੰਡਾਲ ਦੇ ਵਿੱਚ ਪਹੁੰਚ ਜਾਣ ਤਾਂ ਕਿ ਅਸੀਂ ਉਹਨਾਂ ਨੂੰ ਵੀ ਇਨਾਮ ਦੇ ਸਕੀਏ। ਸੋ ਸਭ ਤੋਂ ਪਹਿਲਾਂ ਸਾਡੇ ਸਤਿਕਾਰਯੋਗ ਸਰਦਾਰ ਭਿੰਦਰ ਸਿੰਘ ਜੀ, ਉਹਨਾਂ ਨੂੰ ਅਸੀਂ ਗੁਰਦੁਆਰਾ ਸਾਹਿਬ ਦੀ ਸੰਸਥਾ ਵੱਲੋਂ ਸਨਮਾਨਿਤ ਕਰ ਰਹੇ ਹਾਂ, ਜਿਹੜੇ ਸਾਡੇ ਨਿੱਕੇ ਜਿਹੇ ਸੱਦੇ ਨੂੰ ਕਬੂਲ ਕਰਦੇ ਹੋਏ ਪਹੁੰਚੇ ਨੇ ਕਿ ਉਹ ਆਪਣਾ ਸਨਮਾਨ ਪ੍ਰਾਪਤ ਕਰ ਲੈਣ। ਬੋਲੇ ਸੋ ਨਿਹਾਲ। ਮੈਂ ਸੰਗਤ ਦੀ ਜਾਣਕਾਰੀ ਲਈ ਦੱਸ ਦੇਵਾਂ ਕਿ ਸਰਦਾਰ ਭਿੰਦਰ ਸਿੰਘ ਜੀ ਪਿੰਡ ਲੰਡੇ ਤੋਂ ਪਹੁੰਚੇ ਨੇ, ਜਿਹੜੇ ਇਹਨਾਂ ਨੂੰ ਅਸੀਂ ਕਿਰਾਏ ਵਜੋਂ ਥੋੜ੍ਹੀ ਜਿਹੀ ਤੁੱਛ ਜਿਹੀ ਭੇਟਾ ਦੇ ਰਹੇ ਸੀ, ਉਹ ਵੀ ਇਹਨਾਂ ਨੇ ਪ੍ਰਵਾਨ ਨਹੀਂ ਕੀਤੀ, ਵਾਪਸ ਕਰ ਦਿੱਤੀ ਹੈ। ਤੇ ਇਹਨਾਂ ਨੇ ਤਕਰੀਬਨ ਸਤਨਾਮ ਟਰਸਟ ਦੇ ਵਿੱਚ 100 ਸਕੂਲ ਦੇਖਣਾ ਹੁੰਦਾ ਹੈ, ਸੁਨਾਮ, ਬਰਨਾਲਾ ਤੇ ਮੋਗਾ, ਤਿੰਨ ਜ਼ੋਨਾਂ ਦੇ ਸਕੂਲਾਂ ਦੀ ਦੇਖ ਰੇਖ ਇਹ ਕਰਦੇ ਨੇ। ਮੇਰੀ ਸੁਪਰਵਿਜ਼ਨ ਦੀ ਡਿਊਟੀ ਹੈ, ਮੇਰੇ ਕੋਲੇ 30 ਕੁ ਸਕੂਲ ਨੇ ਤੇ ਇਹਨਾਂ ਕੋਲੇ ਤਿੰਨ ਸੁਪਰਵਾਈਜ਼ਰ, ਅਸੀਂ ਇਹਨਾਂ ਦੇ ਅੰਡਰ ਕੰਮ ਕਰਦੇ ਹਾਂ, ਇਹ ਸੇਵਾ ਨਿਭਾ ਰਹੇ ਨੇ। ਨਾਲ ਇਹ ਬੱਚਿਆਂ ਨੂੰ ਸ਼ਾਮ ਨੂੰ ਗੁਰਮਤਿ ਦੀ ਕਲਾਸ ਤਕਰੀਬਨ 15-16 ਸਾਲਾਂ ਤੋਂ, ਮੈਂ ਜੇ ਗਲਤ ਨਾ ਹੋ ਸਕਦਾ ਵੱਧ ਸਾਲਾਂ ਤੋਂ ਹੀ ਬੱਚਿਆਂ ਨੂੰ, 18 ਸਾਲਾਂ ਤੋਂ ਬੱਚਿਆਂ ਨੂੰ ਗੁਰਮਤਿ ਦੀ ਤਾਲੀਮ ਦੇ ਰਹੇ ਨੇ। ਤਕਰੀਬਨ ਗੱਤਕਾ ਨਾਲ ਬੱਚਿਆਂ ਨੂੰ ਸਕੂਲ ਦਾ ਹੋਮਵਰਕ ਤੇ ਗੁਰਬਾਣੀ ਦੀ ਸੰਥਿਆ। ਪਿੰਡ ਚੰਗਾਲ ਦੇ ਵਿੱਚ ਲਗਾਤਾਰ ਇੱਕ ਦਿਨ ਵੀ ਕਦੇ ਮਿਸ ਨਹੀਂ ਕੀਤਾ ਇਹਨਾਂ ਨੇ। ਸਾਡੇ ਨਾਲ ਜਾਂਦੇ ਨੇ ਸਕੂਲ ਦੇ ਵਿੱਚ, ਕਹਿੰਦੇ ਮੈਂ ਜਲਦੀ ਜਾ ਕੇ ਬੱਚਿਆਂ ਦੀ ਕਲਾਸ ਲਾਉਣੀ ਹੈ। ਕੋਈ ਪ੍ਰੋਗਰਾਮ ਮਿਸ ਕਰ ਸਕਦੇ ਨੇ ਪਰ ਉਹ ਕਲਾਸ ਨਹੀਂ ਮਿਸ ਕਰ ਸਕਦੇ, ਉਹ ਸਮਾਂ ਲਾਉਂਦੇ ਨੇ, ਇੱਥੇ ਪਹੁੰਚੇ ਨੇ। ਅਸੀਂ ਇਹਨਾਂ ਦਾ ਇੱਥੇ ਪਹੁੰਚਣ ਤੇ ਗੁਰਦੁਆਰਾ ਸਾਹਿਬ ਦੀ ਮੈਨੇਜਮੈਂਟ ਅਤੇ ਸਮੂਹ ਸੰਗਤ ਵੱਲੋਂ ਧੰਨਵਾਦ ਕਰਦੇ ਹਾਂ। ਸੋ ਗੁਰਬਾਣੀ ਕੰਠ ਦੇ ਵਿੱਚੋਂ ਜਿਹੜਾ ਪਹਿਲਾ ਸਥਾਨ ਪ੍ਰਾਪਤ ਕੀਤਾ ਹੈ ਬੱਚਾ ਗੁਰਸ਼ਰਨ ਸਿੰਘ, ਛੇਵੀਂ ਕਲਾਸ, ਅਕਾਲ ਅਕੈਡਮੀ ਰਾਜੀਆ। ਬੋਲੇ ਸੋ ਨਿਹਾਲ। ਸੋ ਇਸ ਬੱਚੇ ਨੇ ਗੁਰਬਾਣੀ ਕੰਠ ਦੇ ਵਿੱਚੋਂ ਪਹਿਲਾ ਸਥਾਨ ਪ੍ਰਾਪਤ ਕੀਤਾ ਹੈ। ਇਸ ਬੱਚੇ ਨੂੰ ਗੁਰਦੁਆਰਾ ਸਾਹਿਬ ਦੀ ਮੈਨੇਜਮੈਂਟ ਵੱਲੋਂ ਮੈਡਲ, ਟਰਾਫੀ ਅਤੇ 1100 ਰੁਪਏ ਨਕਦ ਇਨਾਮ ਦੇ ਨਾਲ ਅਸੀਂ ਸਨਮਾਨਿਤ ਕਰ ਰਹੇ ਹਾਂ। ਸੋ ਬੱਚੇ ਦੇ ਮਾਤਾ ਪਿਤਾ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਬੱਚੇ ਨੂੰ ਗੁਰਮਤਿ ਦੇ ਨਾਲ ਜੋੜਿਆ ਹੈ। ਬੋਲੇ ਸੋ ਨਿਹਾਲ। ਇੱਕ ਮਿੰਟ ਪੁੱਤ ਰੁਕ ਜਾਓ। ਸੋ ਇਸ ਬੱਚੇ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਪਹਿਲਾ ਸਥਾਨ ਹਾਸਲ ਕੀਤਾ ਹੈ। ਦੂਜਾ ਸਥਾਨ ਗੁਰਬਾਣੀ ਕੰਠ ਦੇ ਵਿੱਚੋਂ ਸਾਹਿਬਜੋਤ ਕੌਰ, 9ਵੀਂ ਕਲਾਸ, ਸਰਕਾਰੀ ਹਾਈ ਸਕੂਲ ਪਿੰਡ ਚੈਨੇਵਾਲਾ। ਬੋਲੇ ਸੋ ਨਿਹਾਲ।
ਭਾਈ ਰਣਧੀਰ ਸਿੰਘ ਜੀ ਇਹਨਾਂ ਬੱਚਿਆਂ ਨੂੰ ਲੈ ਕੇ ਇੱਥੇ ਪਹੁੰਚੇ ਨੇ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਜਿਹੜੇ ਸਾਡੇ ਗੁਆਂਢੀ ਨਗਰ ਪਿੰਡ ਬੀਰ ਕਲਾਂ ਵਿਖੇ ਗ੍ਰੰਥੀ ਸਿੰਘ ਦੀ ਸੇਵਾ ਵੀ ਨਿਭਾ ਰਹੇ ਨੇ, ਉਹਨਾਂ ਨੂੰ ਬੇਨਤੀ ਹੈ ਬੱਚੇ ਦੇ ਨਾਲ ਆ ਜਾਣ ਤੇ ਬੱਚੇ ਦੇ ਨਾਲ ਆ ਕੇ ਇਹਨਾਂ ਦਾ ਜਿਹੜਾ ਸਨਮਾਨ ਹੈ ਉਹ ਪ੍ਰਾਪਤ ਕਰ ਲੈਣ। ਬੱਚੀ ਸਾਹਿਬਜੋਤ ਕੌਰ, ਜਿਨ੍ਹਾਂ ਨੇ ਬਾਣੀ ਕੰਠ ਕੀਤੀ ਹੈ ਤੇ ਉਸ ਦੇ ਵਿੱਚੋਂ ਇਹਨਾਂ ਨੇ ਦੂਜਾ ਸਥਾਨ ਹਾਸਲ ਕੀਤਾ ਹੈ। ਇਹਨਾਂ ਦੇ ਆਰਤੀ, ਬਸੰਤ ਕੀ ਵਾਰ, ਰਾਗਮਾਲਾ ਤੇ ਨਿਤਨੇਮ ਦੀਆਂ ਬਾਣੀਆਂ ਇਸ ਬੱਚੀ ਦੇ ਕੰਠ ਨੇ। ਬੋਲੇ ਸੋ ਨਿਹਾਲ। ਗੁਰਬਾਣੀ ਕੰਠ ਦੇ ਵਿੱਚੋਂ ਤੀਜਾ ਸਥਾਨ ਪ੍ਰਾਪਤ ਕੀਤਾ ਹੈ ਪ੍ਰਭਦੀਪ ਸਿੰਘ, 8ਵੀਂ ਕਲਾਸ, ਸਰਕਾਰੀ ਹਾਈ ਸਕੂਲ ਚੇਨੇਵਾਲਾ। ਭਾਈ ਰਣਧੀਰ ਸਿੰਘ ਜੀ ਦੇ ਬੱਚੇ ਨੇ ਇਹ ਵੀ, ਤੇ ਧੰਨਵਾਦ ਕਰਦੇ ਹਾਂ ਅਸੀਂ ਜਿਹੜੇ ਬੱਚਿਆਂ ਨੂੰ ਗੁਰਮਤਿ ਦੇ ਨਾਲ ਜੋੜਿਆ ਹੋਇਆ ਹੈ, ਬਾਣੀ ਕੰਠ ਕਰਵਾਈ ਹੋਈ ਹੈ, ਕਿਉਂਕਿ ਅੱਜ ਕੱਲ੍ਹ ਵੇਖਦੇ ਹਾਂ ਅਸੀਂ ਕਿ ਬੱਚੇ ਬਾਣੀ ਬਹੁਤ ਘੱਟ ਕੰਠ ਕਰਦੇ ਨੇ। ਕਵੀਸ਼ਰੀ ਦੇ ਵਿੱਚ, ਦਸਤਾਰ ਦੇ ਵਿੱਚ ਸਾਡੇ ਕੋਲੇ ਤਕਰੀਬਨ 100-100, 50-50 ਬੱਚਿਆਂ ਨੇ ਭਾਗ ਲਿਆ, ਪਰ ਗੁਰਬਾਣੀ ਕੰਠ ਦੇ ਵਿੱਚ ਸਿਰਫ 10 ਬੱਚਿਆਂ ਨੇ ਭਾਗ ਲਿਆ। ਇਹ ਤੋਂ ਪਤਾ ਲੱਗਦਾ ਹੈ ਵੀ ਬੱਚਿਆਂ ਦੀ ਰੁਚੀ ਹੈ ਜਿਹੜੀ ਬਾਣੀ ਕੰਠ ਕਰਨ ਵੱਲ ਘੱਟ ਹੈ। ਸੋ ਬਾਣੀ ਕੰਠ ਤਾਂ ਹੋਊਗੀ ਜੇ ਅਸੀਂ ਹਰ ਰੋਜ਼ ਬਾਣੀ ਪੜ੍ਹਾਂਗੇ, ਨਿਤਨੇਮ ਕਰਾਂਗੇ। ਸੋ ਇਸ ਬੱਚੇ ਨੇ ਤੀਜਾ ਸਥਾਨ ਪ੍ਰਾਪਤ ਕੀਤਾ ਹੈ। ਇਸ ਬੱਚੇ ਦੇ ਵੀ ਬਸੰਤ ਕੀ ਵਾਰ, ਆਰਤੀ, ਨਿਤਨੇਮ ਸਾਰੀਆਂ ਬਾਣੀਆਂ ਕੰਠ ਨੇ। ਬੋਲੇ ਸੋ ਨਿਹਾਲ। ਬਹੁਤ ਬਹੁਤ ਧੰਨਵਾਦ ਭਾਈ ਰਣਧੀਰ ਸਿੰਘ ਜੀ ਦਾ। ਬੇਨਤੀ ਕਰਦੇ ਵੀ ਸਮਾਗਮਾਂ ਦੇ ਵਿੱਚ ਵੀ ਪਹੁੰਚਣਗੇ। ਸੋ ਸਾਰੀ ਸੰਗਤ ਦਾ, ਸਰਦਾਰ ਭਿੰਦਰ ਸਿੰਘ ਜੀ ਦਾ ਫੇਰ ਬਹੁਤ ਬਹੁਤ ਧੰਨਵਾਦ। ਹੁਣ ਆਪਾਂ ਅਗਲੇ ਜਿਹੜੇ ਕਵੀਸ਼ਰੀ ਦੇ ਮੁਕਾਬਲੇ ਨੇ ਉਹ ਸ਼ੁਰੂ ਕਰਾਂਗੇ। ਇੱਕ ਸਪੈਸ਼ਲ ਕੇਸ ਹੈਗਾ, ਬੱਚੇ ਦੇ ਬਾਣੀਆਂ ਉਹਦੇ ਵੀ ਯਾਦ ਸੀ, ਉਸ ਬੱਚੇ ਨੂੰ ਅਸੀਂ ਮੈਡਲ ਦੇ ਕੇ ਸਨਮਾਨਿਤ ਕਰਾਂਗੇ। ਕੱਲਾ ਮੈਡਲ ਉਸ ਬੱਚੇ ਨੂੰ ਦਿੱਤਾ ਜਾਵੇ, ਉਹਦਾ ਆਪਾਂ ਹੌਸਲਾ ਵਧਾਊ ਇਨਾਮ ਕਹਿ ਲਈਏ। ਭਾਈ ਦਇਆ ਸਿੰਘ ਜੀ, ਛੋਟਾ ਬੱਚਾ ਜਿਹੜੇ ਕਿ ਧੂਰੀ ਤੋਂ ਸਾਡੇ ਕੋਲੇ ਪਹੁੰਚੇ ਨੇ, UKG class ਹੈ ਇਸ ਬੱਚੇ ਦੀ। ਜਪਜੀ ਸਾਹਿਬ ਦੀਆਂ ਪੰਜ ਪੌੜੀਆਂ, ਚੌਪਈ ਸਾਹਿਬ ਸਾਰਾ ਇਸ ਬੱਚੇ ਦੀ ਜ਼ੁਬਾਨੀ ਕੰਠ ਹੈ। ਸੋ ਅਸੀਂ ਇਸ ਨੂੰ ਸਪੈਸ਼ਲ ਸਨਮਾਨਿਤ ਕਰ ਰਹੇ ਹਾਂ, ਕਿਉਂਕਿ ਇਸ ਬੱਚੇ ਨੇ ਹੋਰ ਵੀ ਕਾਫੀ ਸਾਰਾ ਇਤਿਹਾਸ ਬੱਚੇ ਦੇ ਯਾਦ ਹੈ। ਸੋ ਅਸੀਂ ਇਹਨੂੰ ਇੱਕ ਸਪੈਸ਼ਲ ਇਨਾਮ, ਨਗਦ ਇਨਾਮ ਵੀ ਅਸੀਂ ਇਸ ਬੱਚੇ ਨੂੰ ਦੇ ਰਹੇ ਹਾਂ 1100 ਰੁਪਏ ਦਾ, ਕਿਉਂਕਿ ਇਹ ਬੱਚਾ ਬਹੁਤ ਹੀ ਖਾਸ ਹੈ। ਇਹ ਵੀ ਸਾਨੂੰ ਦੱਸ ਰਹੇ ਸੀ ਭਾਈ ਸਾਹਿਬ ਕਿ ਹਿੰਦੂ ਫੈਮਿਲੀ ਦੇ ਵਿੱਚੋਂ ਇਹਨਾਂ ਨੇ ਅੰਮ੍ਰਿਤ ਛਕਿਆ ਤੇ ਬੱਚੇ ਦਾ ਨਾਮ ਦਇਆ ਸਿੰਘ ਰੱਖਿਆ। ਦੱਸ ਰਹੇ ਸੀ ਕਿ ਵਿਆਹ ਤੋਂ ਬਾਅਦ ਇਹਨਾਂ ਦੇ ਵੀਰ ਜੀ ਦੇ 4 ਸਾਲ ਬੱਚਾ ਨਹੀਂ ਹੋਇਆ ਤੇ ਡਾਕਟਰਾਂ ਨੇ ਕਹਿਤਾ ਵੀ ਤੁਹਾਡੇ ਬੱਚਾ ਨਹੀਂ ਹੋ ਸਕਦਾ ਕਿਉਂਕਿ ਤੁਹਾਡੇ ਪ੍ਰੋਬਲਮ ਹੈ, ਦੋ ਬੱਚੇਦਾਨੀਆਂ ਨੇ ਕਹਿੰਦੇ ਮਾਤਾ ਦੇ ਬੱਚੇ ਦੀ ਦੇ। ਤੇ ਉਹ ਹਿੰਦੂ ਫੈਮਿਲੀ ਦੇ ਵਿੱਚੋਂ ਹੋਣ ਦੇ ਕਾਰਨ ਕਹਿੰਦੇ ਵੀ ਤੁਸੀਂ ਉਹ ਮਾਤਾ ਦੇ ਮੰਦਿਰ ਨਹੀਂ ਜਾਂਦੇ, ਉੱਥੇ ਨਹੀਂ ਜਾਂਦੇ, ਇਸ ਕਰਕੇ ਨਹੀਂ ਤੁਹਾਡੇ ਹੋਇਆ। ਭਾਈ ਸਾਹਿਬ ਕਹਿੰਦੇ ਵੀ ਅਸੀਂ ਤਾਂ ਗੁਰੂ ਦੇ ਦਰ ਤੋਂ ਹੀ ਮੰਗਣਾ, ਜੇ ਮੰਗਣਾ ਹੈ, ਜੇ ਗੁਰੂ ਨਾਨਕ ਦੇ ਦਰ ਨੇ ਨਾ ਦਿੱਤਾ, ਬੇਸ਼ੱਕ ਸਾਰੀ ਉਮਰ ਨਾ ਦੇਵੇ। ਤੇ ਕਹਿੰਦੇ ਗੁਰੂ ਦੇ ਦਰ ਤੇ ਫਤਿਹਗੜ੍ਹ ਸਾਹਿਬ ਸਿੰਘਾਂ ਨੇ ਅਰਦਾਸ ਕੀਤੀ ਤੇ ਬੱਚੇ ਦਾ ਜਨਮ ਹੋਇਆ। ਇੱਕ ਫਿਰ ਇਸ ਬੱਚੇ ਦਾ ਛੋਟਾ ਭਰਾ ਵੀ ਆਇਆ। ਗੁਰੂ ਨਾਨਕ ਦਾ ਘਰ ਹੈ ਜਿਹੜਾ, ਉਹ ਝੋਲੀਆਂ ਭਰਦਾ ਹੈ, ਪਰ ਸਾਡਾ ਭਰੋਸਾ ਹੋਣਾ ਜ਼ਰੂਰੀ ਹੈ। ਸੋ ਇਸ ਬੱਚੇ ਨੂੰ ਅਸੀਂ ਸਪੈਸ਼ਲ ਤੌਰ ਤੇ, ਕਾਫੀ ਸਾਰਾ ਇਤਿਹਾਸ ਵੀ ਇਹਦੇ ਯਾਦ ਹੈ, ਕਹਿੰਦੇ ਵੀ ਸਟੇਜ ਤੇ ਖੜਾ ਕੇ ਤੁਸੀਂ ਜੋ ਵੀ ਸਵਾਲ ਕਰੋਗੇ ਬੱਚਾ ਜਵਾਬ ਦੇਊਗਾ, ਉਹ ਅਸੀਂ ਬਾਅਦ ਦੇ ਵਿੱਚ ਇਹਨਾਂ ਤੋਂ ਸੁਣਾਂਗੇ। ਸੋ ਸਾਰੀ ਮੈਨੇਜਮੈਂਟ ਦਾ ਧੰਨਵਾਦ ਹੈ ਜੀ, ਆਪਣਾ ਸਥਾਨ ਗ੍ਰਹਿਣ ਕਰ ਸਕਦੇ ਹੋ।